ਬੰਦ ਕਰੋ, ਬੰਦ ਕਰੋ। ਉਸ ਅਫਸਰੋ, ਸ਼ਰਮ ਕਰੋ। ਉਸ ਅਫਸਰੋ। ਸਾਡੇ ਜਵਾਕ ਆ, ਸਾਡਾ ਤਾਂ ਮਰਨ ਹੋਇਆ ਪਿਆ ਹੈ। ਪਾਣੀ ਰੋਜ਼ ਉਲਟਾ ਅਗਲਾ ਕਹਿੰਦਾ ਵੀ ਇਸ ਤਰ੍ਹਾਂ ਐ ਐ ਐ ਕਰਦੇ ਆ। ਘੱਟੋ ਘੱਟ ਚਾਰ ਵਾਰ ਤਾਂ ਮੈਂ ਧਰਨਾ ਲਾ ਚੁੱਕਿਆ ਆਪ ਕੱਲਾ, ਵੀ ਕਾਹਨੂੰ ਲੋਕਾਂ ਦੇ ਕੰਮ ਛਡਾਉਣੇ ਆ। ਸਾਡੇ ਸਾਰੇ ਕੰਮਾਂ ਵਾਲੇ ਬੰਦੇ ਨੇ, ਵੀ ਕਾਹਨੂੰ ਕਿਸੇ ਨੂੰ ਕਹਿਣਾ ਪਬਲਿਕ ਨੂੰ। ਅੱਜ ਅੱਕੇ ਹੋਏ ਐ ਲਾ ਲਓ ਵੀ ਸਣੇ ਜਵਾਕ, ਸਣੇ ਬੁੜੀਆਂ ਸਾਡੇ ਨਾਲ ਹੀ ਆ। ਜਗਰਾਜ ਸਿੰਘ ਪੰਡੋਰੀ ਆ ਜੀ, ਐਮਸੀ ਵਾਰਡ ਨੰਬਰ ਵੀਹ।
ਐਮਸੀ ਸਾਹਿਬ, ਕੀ ਮੁੱਦਾ ਹੈ ਜਿਹੜਾ ਅੱਜ ਜਿੰਦਾ ਲਾਇਆ ਗਿਆ ਹੈ?
ਮੁੱਦਾ ਜੀ, ਢਾਈ ਮਹੀਨੇ ਹੋ ਗਏ, ਉੱਪਰ ਹੀ ਹੋ ਗਏ ਹੋਣਗੇ। ਸਾਡੇ ਜਿਹੜਾ ਮੇਰਾ ਵਾਰਡ ਆ, ਉਹ ਕਿਹੜੀ ਗਲੀ ਆ ਜਿਹਦੇ ਵਿੱਚ ਪਾਣੀ ਨਹੀਂ ਹੈਗਾ? ਸਾਰੀਆਂ ਕੰਧਾਂ ਨਾਲ ਪਾਣੀ ਲੱਗਿਆ ਹੋਇਆ। ਔਰ ਐ ਮੰਨ ਕੇ ਚੱਲੋ ਰਿਸ਼ਤੇਦਾਰ ਸਾਡੇ ਨਹੀਂ ਕੋਈ ਆਉਂਦਾ, ਪ੍ਰੋਗਰਾਮ ਅਸੀਂ ਨਹੀਂ ਕੋਈ ਰੱਖ ਸਕਦੇ ਵੀ ਕੋਈ ਪ੍ਰੋਗਰਾਮ ਛੋਟਾ ਮੋਟਾ ਰੱਖ ਲਈਏ, ਔਰ ਬਿਮਾਰੀ ਸਾਡੇ ਘਰ ਘਰ ਪਈ ਆ। ਅਸੀਂ ਇਹ ਤੋਂ ਪਹਿਲਾਂ ਮੈਂ ਇਕੱਲੇ ਨੇ ਕਈ ਵਾਰ ਧਰਨੇ ਲਾਤੇ, ਮੀਡੀਆ ਨੂੰ ਵੀ ਪਤਾ, ਤੁਹਾਨੂੰ ਪਤਾ ਹੀ ਹੈ, ਭਰਾਵਾਂ ਨੂੰ ਸਾਰਿਆਂ ਨੂੰ, ਪਰ ਇਹਨਾਂ ਦੇ ਕੋਈ ਜੂੰ ਨਹੀਂ ਸਰਕੀ। ਉਹ ਬਹੀ ਕਹਾੜਾ ਉੱਥੇ ਦਾ ਉੱਥੇ ਹੀ ਹੈ।
ਇਹਨਾਂ ਨੂੰ ਕਿੰਨੀ ਕੁ ਵਾਰ ਇਸ ਤੋਂ ਪਹਿਲਾਂ ਲੈਟਰ ਦੇ ਚੁੱਕੇ ਤੁਸੀਂ?
ਮੈਂ ਕਹਿੰਦਾ ਜੀ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ ਜੀ।
ਪੱਤਰ ਜਾਂ ਕੁਛ ਹੋਰ?
ਡੇਲੀ ਦੀ ਕੰਪਲੇਂਟ ਰਜਿਸਟਰ ਚੈੱਕ ਕਰ ਲਓ, ਉਹਨਾਂ ਦੇ ਫੋਨ ਚੈੱਕ ਕਰ ਲਓ। ਡੇਲੀ ਤੜਕੇ ਪਹਿਲਾਂ ਮੇਰਾ ਫੋਨ ਆਉਂਦਾ ਤਾਂ ਮੇਰੀ ਹੀ ਕੰਪਲੇਂਟ ਆਉਂਦੀ ਹੈ। ਸਭ ਤੋਂ ਵੱਧ ਕੰਪਲੇਂਟਾਂ ਸੇਖਾ ਰੋਡ ਦੀਆਂ ਨੇ ਸਾਡੀਆਂ।
ਹੁਣ ਤੱਕ ਕੋਈ ਆਇਆ ਅਧਿਕਾਰੀ ਚੈੱਕ ਕਰਨ?
ਇਹ ਐਕਸੀਅਨ ਔਰ ਐਸਡੀਓ ਸਿਰਫ ਇੱਕ ਵਾਰੀ ਆਏ ਨੇ। ਉਹ ਜਿੱਦੇ ਆਏ ਨੇ, ਨਾਲ ਉਹਨਾਂ ਦੇ ਇੱਕ ਫੋਟੋਗ੍ਰਾਫਰ ਸੀ, ਉਹਨੇ ਫੋਟੋਆਂ ਖਿੱਚੀਆਂ ਵੀ ਉਹ ਏਰੀਆ 'ਚ ਆਡਿਟ ਕਰਨ ਆਏ ਨੇ, ਬਸ ਉਸ ਤੋਂ ਬਾਅਦ ਕੋਈ ਮਤਲਬ ਨਹੀਂ ਹੈ ਉਹਨਾਂ ਦਾ।
ਕੀ ਮੰਗ ਕਰਦੇ ਸੀ ਵੀ ਕੀ ਹੋਣਾ ਚਾਹੀਦਾ?
ਦੇਖੋ ਜੀ, ਮੰਗ ਸਾਡੀ ਇਹ ਆ ਵੀ ਇਹ ਲੋਕ ਨੇ ਜਿਹੜੇ ਇਹ ਪੈਸਾ ਦਿੰਦੇ ਨੇ, ਸਾਡਾ ਸਲਮ ਏਰੀਆ ਹੈਗਾ, ਉਹਦੀ ਜਿਹੜੀ ਸੀਵਰੇਜ ਦੀ ਸਫਾਈ ਆ ਉਹ ਢੰਗ ਨਾਲ ਕਰਕੇ ਲੋਕਾਂ ਨੂੰ ਰਿਲੀਫ ਦਵਾਈ ਜਾਵੇ, ਉਹਦੇ ਪ੍ਰੋਪਰ ਜਿਹੜਾ ਹੈਗਾ ਉਹਦੀ ਸਫਾਈ ਹੋਵੇ। ਇਹ ਨਾ ਹੋਵੇ ਵੀ ਅੱਜ ਇੰਜਣ ਲਾਤਾ ਜੀ, ਪਾਣੀ ਡਾਊਨ ਹੋ ਗਿਆ ਜੀ, ਅਗਲੇ ਦਿਨ ਫੇਰ ਉੱਥੇ ਦਾ ਉੱਥੇ ਹੀ ਕੰਮ।
ਬਾਈ ਜੀ, ਸਿਹਤ ਵਿਭਾਗ ਵੱਲੋਂ ਜਗ੍ਹਾ ਜਗ੍ਹਾ ਤੇ ਚਲਾਨ ਵੀ ਕੱਟੇ ਜਾ ਰਹੇ ਨੇ। ਦੇਖਿਆ ਜਾ ਰਿਹਾ ਕਿ ਮੱਛਰ ਡਾਇਰੀਆ ਫੈਲ ਰਿਹਾ, ਫਲਾਣਾ ਢਿਮਕਾਣਾ, ਕਾਫੀ ਕੁਝ। ਤੁਹਾਡੇ ਇੱਥੇ ਕਹਿ ਰਹੇ ਵੀ ਉੱਥੇ ਜੋਕਾਂ ਆ ਗਈਆਂ, ਕਾਫੀ ਕੁਝ। ਕਿਵੇਂ ਦੇਖਦੇ ਹੋ ਸਿਹਤ ਵਿਭਾਗ ਦੀ ਕਾਰਜਕਾਰੀ ਨੂੰ ਕਿਵੇਂ?
ਸਿਹਤ ਵਿਭਾਗ ਦਾ ਤਾਂ ਅਸੀਂ ਕੋਈ ਬੰਦਾ ਹੀ ਨਹੀਂ ਦੇਖਿਆ ਜੀ ਅੱਜ ਤੱਕ ਵੀ ਸਾਡੇ ਕਿਤੇ ਫ- ਵਾਰਡ ਦੇ ਵਿੱਚ ਕੋਈ ਗੋਲੀਆਂ ਦੇਣ ਆਇਆ ਹੋਵੇ, ਕੋਈ ਦਵਾਈ ਛਿੜਕਣ ਆਇਆ ਹੋਵੇ, ਕੋਈ ਸਾਡੇ ਲੋਕਾਂ ਨੂੰ ਦੱਸਣ ਆਇਆ ਹੋਵੇ ਵੀ ਤੁਸੀਂ ਕਿਵੇਂ ਰਹਿਣਾ। ਸਾਡੇ
ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ 'ਚ ਰੋਜ਼ ਸਿਹਤ ਵਿਭਾਗ ਫੋਟੋਆਂ ਭੇਜਦਾ, ਚਲਾਨ ਕੱਟੇ ਗਏ ਕੂਲਰਾਂ ਦੇ ਵਿੱਚ, ਉਹ ਫਿਰ ਕਬਾੜੀਏ ਦੁਕਾਨ ਤੇ ਵੜਦੇ ਨੇ?
ਉਹ ਬਿਲਕੁਲ, ਉਹ ਕੱਟਦੇ ਆ ਜਿਹੜੇ ਸਾਡੇ ਗਰੀਬ ਬੰਦੇ ਨੇ, ਜਿਹੜੇ ਵਿਚਾਰੇ ਤੜਕੇ ਜਾਂਦੇ ਨੇ ਤੇ ਰਾਤ ਨੂੰ ਘਰੇ ਵੜਦੇ, ਉਹਨਾਂ ਦੇ ਚਲਾਨ ਕੱਟਦੇ ਆ। ਉਹ ਤਕੜੇ ਦੇ ਨਹੀਂ ਕੱਟਦੇ ਕਿਸੇ ਦੇ। ਉਹ ਕਿਉਂ ਕੱਟਦੇ ਨੇ? ਵੀ ਉਹ ਡਰ ਜਾਣਗੇ। ਚਲਾਨ ਤਾਂ ਇੱਕ ਵੀਹ ਤੀਹ ਰੁਪਏ ਦਾ ਹੁੰਦਾ, ਸੌ ਡੇਢ ਸੌ ਰੁਪਏ ਤੋਂ ਵੈਸੇ ਹੀ ਲੈ ਲੈਂਦੇ ਨੇ। ਪਰ ਜੇ ਦੂਜੇ ਪੱਖ ਦੀ ਗੱਲ ਕਰੀਏ, ਇਹਨਾਂ ਦੇ ਚਲਾਨ ਕੱਟਣ, ਇਹਨਾਂ ਦੀ ਬਦੌਲਤ ਅੱਜ ਸਾਡੇ ਉੱਥੇ ਜੋਕਾਂ ਹੋਈਆਂ ਪਈਆਂ ਨੇ, ਡੱਡੂ, ਸੱਪ, ਛਪੋਲੀਏ, ਪਤਾ ਨਹੀਂ ਕੀ ਕੁਛ ਨਿਕਲੀ ਜਾਂਦਾ ਲੋਕਾਂ ਦੇ ਘਰਾਂ 'ਚ।
ਕਿੰਨੇ-
ਜਲਬ ਲੱਗੀ ਪਈ ਆ, ਜਲਬ। ਮੈਂ ਨਹੀਂ ਕਹਿੰਦਾ ਵੀ ਕੋਈ ਪਾਣੀ, ਹੁਣ ਰਾਤ ਮੀਂਹ ਪਿਆ ਨਾ, ਤੁਸੀਂ ਜਾ ਕੇ ਦੇਖੋ ਹਾਲਾਤ ਉੱਥੇ।
ਕਿੰਨੇ ਸਮੇਂ ਤੋਂ ਜਿਹੜਾ ਸੀਵਰੇਜ ਆ ਉਹ ਬੰਦ ਪਿਆ ਜੀ?
ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਜੀ। ਚਾਰ ਮਹੀਨੇ ਤੋਂ ਪੂਰਾ ਬਲੌਕ ਪਿਆ, ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ, ਪੀਣ ਨੂੰ ਤਾਂ ਲੋਕ ਤਰਸੀ ਜਾਂਦੇ ਨੇ।
ਇਹਦੇ ਵੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਕਾਰ ਕੋਈ ਵੀ ਆ, ਮੈਂ ਜੇ ਸ਼ੁਰੂ ਤੋਂ ਗੱਲ ਕਰਾਂ, ਅਕਾਲੀ ਵੀ ਲੰਘੇ, ਕਾਂਗਰਸੀ ਵੀ ਲੰਘੇ, ਹੁਣ ਇਹ ਆ ਗਏ, ਹੁਣ ਵੀ ਇਹੀ ਕੁਝ ਚੱਲੀ ਜਾਂਦਾ। ਪਰ ਜੇ ਅਸੀਂ ਮੋਟੀ-ਮੋਟੀ ਗੱਲ ਕਰੀਏ, ਇਹ ਕਾਹਦੇ ਵਾਸਤੇ ਬੈਠੇ ਆ ਜਿਹੜੇ ਇੱਥੇ ਬੈਠੇ ਨੇ? ਐਕਸੀਅਨ ਬੈਠਾ, ਐਸਡੀਓ ਬੈਠਾ, ਡੀਸੀ ਬੈਠਾ, ਹੋਰ ਬੈਠ, ਕਾਹਦੇ ਵਾਸਤੇ ਬੈਠੇ ਨੇ ਬਈ ਇਹ? ਜੇ ਹੁਣ ਆ ਕੇ ਅਸੀਂ ਅਸੀਂ ਮ- ਸਰਕਾਰ ਦੇ ਨਾਅਰੇ ਲਾ ਦਿੰਨੇ ਆ, ਕੀ ਭਗਵੰਤ ਮਾਨ ਆ ਕੇ ਕਰ ਦੂ?
ਇਹ ਤੁਹਾਨੂੰ ਜਵਾਬ ਤਾਂ ਦੇਣ ਨਾ ਇਹ। ਹੁਣ ਪਿਛਲੇ ਗੇਟ ਲੰਘ ਕੇ ਚੁੱਪ ਕਰਕੇ ਜਿਹੜੇ ਮੁਲਾਜ਼ਮ ਨੇ ਉਹ ਇੰਨਾ ਕੁ ਤਾਂ ਸਮਝਣ ਵੀ ਸਾਡੀ ਡਿਊਟੀ ਕੀ ਆ। ਲੋਕਾਂ ਦੇ ਪੈਸੇ ਦੀ ਤਨਖਾਹ ਨਾਲ ਉਹ ਨੌਕਰੀਆਂ ਕਰਦੇ ਨੇ, ਲੋਕਾਂ ਦਾ ਪੈਸਾ ਫਿਰ ਮਾੜਾ ਹੀ ਹੁੰਦਾ। ਇਹਦੇ ਜਿਹੜੇ ਬਾਅਦ ਦੇ ਹਾਲਾਤ ਹੁੰਦੇ ਨੇ, ਕੁਝ ਮਾੜੇ ਹੀ ਹੁੰਦੇ ਨੇ ਇਹਨਾਂ ਦੇ। ਸੋ ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਮਾੜਾ ਮੋਟਾ ਫੀਲਡ 'ਚ ਜਾ ਕੇ ਦੇਖ ਲਿਆ ਕਰਨ ਵੀ ਕੀ ਬਣਦਾ।
ਅੱਗੇ ਦੀ ਰਣਨੀਤੀ ਕੀ ਹੋਏਗੀ?
ਅੱਗੇ ਦੀ ਅਸੀਂ ਅੱਜ ਦੇਖਦੇ ਹਾਂ ਵੀ ਜੇ ਸਾਨੂੰ ਕੋਈ ਪ੍ਰਸ਼ਾਸਨ ਦਾ ਬੰਦਾ ਆ ਕੇ ਕੋਈ ਜ਼ਿੰਮੇਵਾਰੀ ਲੈਂਦਾ ਤਾਂ ਠੀਕ ਹੈ, ਨਹੀਂ ਅਸੀਂ ਮੁਹੱਲੇ ਨਾਲ ਕਰਕੇ ਗੱਲਬਾਤ, ਤੁਸੀਂ ਜਿੰਨਾ ਪਾਣੀ ਆ ਉਹ ਸਾਰਾ ਚੱਕ ਕੇ ਗੰਦਾ ਇਹਨਾਂ ਦੇ ਗੇਟਾਂ 'ਚ ਸਿੱਟਾਂਗੇ ਔਰ ਡੀਸੀ ਮੈਡਮ ਦੇ ਬਹਿ ਕੇ ਧਰਨਾ ਲਾਵਾਂਗੇ ਇਸ ਮੂਹਰੇ।